ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਪੀਸੀ ਦੇ ਵਿੱਚ ਸਾਰੇ ਅੰਮ੍ਰਿਤਸਰ ਦੇ ਜਲਿਸਟੈਂਪ ਕੱਟ ਕੇ ਆਇਓ ਮੈਂ ਅੱਜ ਤੁਹਾਨੂੰ ਅਤੇ ਤੁਹਾਡੇ ਦਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਾਰਟੀ ਦੇ ਆਪ ਦੇ ਕੌਮੀ ਕਦਮੀਨਦ ਕੀ ਦੀ ਆਦਮਨ ਕੇ ਦੀ ਬਾਲ ਜੀ ਅਤੇ ਪੰਜਾਬ ਦੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪੰਜਾਬੀਆਂ ਨੂੰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਸਿਹਤ ਸਹੂਲਤਾਂ ਵਾਸਤੇ ਜਿਹੜਾ 10 ਲੱਖ ਦਾ ਬੀਮਾ ਕਾਰਡ ਬਣਾਇਆ ਜਾ ਰਿਹਾ ਬਹੁਤ थाथाते ਉਹ ਕਾਰਡ ਜਿਹੜੇ ਬਣਦੇ ਆ ਉਦੋਂ ਕਾਰਡ ਚਾਲੂ ਹੋ ਗਿਆ ਉਹ ਕਾਰਡ ਨੇ ਕੰਮ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਮੈਂ ਤੁਹਾਨੂੰ ਮੇਰੇ ਕੋਲ ਬੈਠੇ ਨੇ ਸਰਦਾਰ ਸਲੱਖਣ ਸਿੰਘ ਜੀ ਇਹ ਨਾ ਦਾ ਗਰਵਾਸ ਨੰਗਲ ਪਿੰਡ ਹੈ ਤਾਦੀਵਾਲ ਦੇ ਨੇੜੇ ਗਰਦਾਸਪੁਰ ਤਾਦੀਵਾਲ ਦੇ ਦੇ ਇਹਨਾਂ ਨੂੰ ਦਿਲ ਦੀ ਬਿਮਾਰੀ ਸੀਗੀ ਇਹ ਗਰੀਬ ਬੰਦੇ ਆ ਇਹ ਮਜਬੀ ਸਿੱਖ ਬਰਾਦੀ ਦੇ ਨਾਲ ਸੰਬੰਧ ਰੱਖਦੇ ਆ ਬਹੁਤ ਹੀ ਗਰੀਬ ਮਜ਼ਦੂਰ ਬੰਦੇ ਆ ਜਦੋਂ ਇਹਨਾਂ ਨੂੰ ਪਤਾ ਲੱਗਾਈ ਤੇ ਇਹਨਾਂ ਨੇ ਆਪਣੇ ਇਲਾਜ ਵਾਸਤੇ ਗਰਵਾਸਪੁਰ ਦੇ ਵਿੱਚ ਡਾਕਟਰਾਂ ਨੂੰ ਜਦੋਂ ਦਿਖਾਇਆ ਤੇ ਡਾਕਟਰਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਚਲ ਜਿਓ ਅੰਮ੍ਰਿਤਸਰ ਅੰਦਾਵਾ ਹਸਪੀਟਲ ਦੇ ਵਿੱਚੋਂ ਇਲਾਜ ਕਰਾ ਕੇ ਆਏ ਆ ਉਹ ਨਾਲ ਹੀ ਗਰਵਾਸਪੁਰ ਦੇ ਡਾਕਟਰਾਂ ਨੇ ਕਿਹਾ ਕਿ ਤੁਸੀਂ 2.5 3 ਲੱਖ ਰੁਪਇਆ ਜਿਹੜਾ ਲੈ ਕੇ ਜਾਣਾ ਤਾਂ ਤੁਹਾਡਾ ਇਹ ਇਲਾਜ ਜਿਹੜਾ ਹੋਣਾ ਪਰ ਜਿਹੜਾ ਬੰਦਾ ਦਿਹਾੜੀ ਕਰਦਾ ਜਿਹੜਾ ਬੰਦਾ ਰੋਜ਼ ਦਿਹਾੜੀ ਕਰਕੇ ਰੋਟੀ ਖਾਂਦਾ ਮਜ਼ਦੂਰ ਸਭ ਲੋਕੋ 2.5 ਲੱਖ ਰੁਪਏ 3 ਲੱਖ ਰੁਪਏ ਕਿੱਥੋਂ ਆਣਾ ਉਹਦੇ ਬਤਾ ਦੇ ਕਬਾ ਕੇ ਪਾਵੇ ਕਹਿੰਦੇ ਕਿ ਅਸੀਂ ਟੈਲੀਵਿਜ਼ਨ ਤੋਂ ਸੁਣਿਆ ਅਖਬਾਰਾਂ ਤੋਂ ਸੁਣਿਆ ਟੈਲੀਫੋਨਾਂ ਤੋਂ ਦੇਖਿਆ ਕਿ ਕੇਦੀ ਬਾਤ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਸਾਰੇ ਪੰਜਾਬੀਆਂ ਲਈ ਇੱਕ ਕਾਰਡ ਜਿਹੜਾ ਉਹ ਜਾਰੀ ਕੀਤਾ ਉਹਦੇ ਨਾਲੇ ਵੀਰਵਾਦ ਇਹ ਕਾਰਡ ਬਣਾਇਆ ਆ ਜਿਹੜਾ ਮੈਂ ਕਾਰ ਤੁਹਾਨੂੰ ਦਿਖਾ ਦਿਆਂ ਵੀਰਵਾਰ ਨੂੰ ਨੇ ਕਾਰ ਬਣਾਇਆ ਔਰ ਇਸ ਕਾਰd ਨੇ ਚੁੱਕਦਾਰ ਕੰਮ ਕਰਨਾ ਸ਼ੁਰੂ ਕਰਤਾ ਇਹ ਕਾਰd ਲੈ ਕੇ ਅਰਵਾਹਾ ਹਸਪੀਟਲ ਦੇ ਵਿੱਚ ਆਏ ਉੱਥੇ ਦਾਖਲ ਹੋਏ ਔਰ ਡਾਕਟਰਾਂ ਨੇ ਕਿਹਾ ਕੋਈ ਗੱਲ ਨਹੀਂ ਤੁਹਾਡਾ ਇਲਾਜ ਫ੍ਰੀ ਹੋਊਗਾ ਔਰ ਇਹਨਾਂ ਦੇ ਹਾਰਟ ਦੇ ਸਟੰਟ ਪਾਏ ਆ ਬਾਕੀ ਦਵਾਈ ਵੀ ਇਹਨਾਂ ਨੂੰ ਦਿੱਤੀ ਆ ਔਰ ਸਭ ਕਿੱਥੇ ਸੀਸਾ ਦੇਣਗੇ ਪੰਜਾਬੀ ਗਰੀਬ ਲੋਕ ਆਪ ਪੰਜਾਬੀ ਦਿਹਾੜੀ ਕਰਨ ਵਾਲਾ ਪੰਜਾਬੀ ਅਰਵਿੰਦ ਕੇ ਰਿਵਾਜ ਜੀ ਨੂੰ ਭਗਵਾਨ ਸਖਮਾਨ ਜੀ ਨੂੰ ਇਹ ਕਿਦਾਂ ਸੀਸਾ ਦਿੰਦੇ ਆ ਮੈਂ ਨਾ ਦੀ ਸਾਡੀ ਹੱਦ ਬੀਤੀ ਸੁਰਜਾ ਸੀਗਾ ਇਹਨਾਂ ਦੀ ਧੀ ਰਾਣੀ ਇਹਨਾਂ ਦੀ ਨੋਆ ਜਿਹੜੀ ਆਪਣੇ ਡੈਰ ਦਾ ਇਲਾਜ ਕਰਾ ਲਈ ਸੀਗੀ ਏ ਬਚਾディー ਨੇ ਦੱਸਿਆ ਕਿ ਸਾਡੇ ਕੋਲ ਕੋਈ ਪੈਸਾ ਹੀ ਨਹੀਂ ਸੀਗਾ ਤੇ ਜੇ ਮਾਨ ਸਾਹਿਬ ਇਹ ਕਾਰ ਚਾਲੂ ਨਾ ਕਰਦੇ ਤੇ ਸਭ ਇਹ ਵਿਚਾਰਿਆਂ ਨੇ ਲਾਜ ਕਿੱਥੋਂ ਕਢੋਣਾ ਸੀਗਾ ਹੋਰ ਹੋ ਸਕਦਾ ਅੱਜ ਸਾਡੇ ਵਿੱਚ ਨਾ ਹੁੰਦੇ ਕਿਉਂਕਿ ਦਿਲ ਦੀ ਬਿਮਾਰੀ ਇਦਾਂ ਦੀ ਹੈ ਇਹ ਤੋਂ ਪਹਿਲਾਂ ਕਿ ਇਹ ਖੁਦ ਵੀ ਤੁਹਾਡੇ ਨਾਲ ਗੱਲ ਕਰ ਮੈਂ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣਾ ਇਹ ਕਾਰ ਤੁਸੀਂ ਬਣਾਉਣਾ ਸਾਡੀਆਂ ਟੀਮਾਂ ਸਰਕਾਰੀ ਅਧਿਕਾਰੀ ਸਾਰੇ ਕਾਰਡ ਬਣਾ ਰਹੇ ਆਂ ਔਰ ਕਾਰਡ ਦੇ ਉੱਤੇ ਕਾਰਡ ਬਣਾਉਣ ਲਈ ਤੁਸੀਂ ਆਧਾਰ ਕਾਰਡ ਤੇ ਮੋਟਰ ਕਾਰ ਖੜਨਾ ਔਰ ਕਾਰਡ ਦੇ ਉੱਤੇ ਘਰ ਦੇ ਹੈਡ ਜਿਹੜਾ ਮੁਖੀ ਜਿਹੜਾ ਉਹਦੇ ਨਾਮ ਤੇ ਕਾਰਡ ਬਣਾਉਣਾ ਬਾਕੀ ਤੁਸੀਂ ਆਪਣੇ ਪਰਿਵਾਰ ਦੇ ਸਾਰਿਆਂ ਦੇ ਨਾਮ ਜਿਹੜੇ ਦੱਸਦੇ ਹੋੜੇ ਮਿੰਦੂ ਇਸ ਭੈਣ ਨੇ ਦੱਸਿਆ ਕਿ ਸਾਡੇ ਸੱਤ ਜੀ ਜਿਹੜੇ ਉਹ ਇਹਦੇ ਕਾਰ ਦੇ ਉੱਤੇ ਦਜ ਨੇ 7 ਜੀ ਤੁਸੀਂ ਦੇਖੋ ਇੱਕੋ ਪਰਵਾਦ ਨੂੰ 7 ਜੀਆਂ ਨੂੰ ਮਾਨ ਸਾਹਿਬ ਨੇ ਤੇ ਕੇਜੀ ਸਾਹਿਬ ਨੇ ਇੱਡੀ ਵੱਡੀ ਸੂਲਤ ਦਿੱਤੀ ਆ ਗਰੀਬ ਪਰਵਾਦ ਜਿਹੜੇ ਇਹਨਾਂ ਨੂੰ ਸੂਲਤ ਦਿੱਤੀ ਆ ਔਰ ਮੈਂ ਸਰਦਾ ਸਲੱਖਣ ਸਿੰਘ ਜੀ ਨੂੰ ਇਹ ਬੇਨਤੀ ਕਰੂੰਗਾ ਬਾਕੀ ਗੱਲ ਮੈਂ ਬਾਅਦ ਚ ਕਰਦਾ ਮੈਂ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਤੁਹਾਨੂੰ ਇਸ ਆਪਣੀ ਬਿਮਾਰੀ ਦੇ ਬਾਅਦ ਇਹ ਤੋਂ ਉਹਨਾਂ ਨੂੰ ਜਰਾ ਫਾਇਦਾ ਹੋਇਆ ਪਰ ਤੁਸੀਂ ਸਾਰੇ মিডিਆ ਵਾਲੇ ਲੋਕ ਜੇ ਮੈਨੂੰ ਚੇਤਾ ਆ ਗਿਆ ਤੁਹਾਡੇ ਗੱਲ ਕਰਦਿਆਂ 1.5 ਮਹੀਨਾ ਪਹਿਲਾਂ ਅੰਮ੍ਰਿਤਸਰ ਦੇ ਇੱਕ ਜਰਨਲਿਸਟ ਨੇ ਮੈਨੂੰ ਕਾਲ ਕੀਤੀ ਕਿ ਉਹਨਾਂ ਦੀ ਮਦਦ ਅੰਮ੍ਰਿਤਸਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਸੀਗੀ ਉਦੋਂ ਉਹ ਮੈਨੂੰ ਕਹਿੰਦਾ ਸੀ ਇਹਨਾਂ ਦੇ ਤੇ 2 ਲੱਖ ਬਿੱਲ ਬਣਾਉਂਦਾ ਧਾਲੀਆ ਸਾਹਿਬ ਸਾਡੀ ਥੋੜੀ ਮਤ ਕਦੋ ਤੇ ਮੈਂ ਹਸਤਾਲਾ ਆल्या ਨੂੰ ਡਾਕਟਰ ਮੇਰੀ ਇਹ ਚੰਗੀ ਸਪੈਕਟ ਕਰਦੇ ਸੀਗੇ ਮੈਂ ਕਿਹਾ ਜੀ ਗਰੀਬ ਬੰਦਾ ਬਚਾੜਾ ਛੋਟਾ ਜਰਨਲਿਸਟ ਆ ਤੇ ਤੁਸੀਂ ਇਹਨੂੰ ਥੋੜਾ ਮੱਲਾ ਜਨਾ ਡਿਸਕਾਊਂਟ ਕਰ ਦਿਓ ਤੇ ਮੇਰੇ ਖੈਨ ਦੇ باوجود ਵੀ ਉਹਨਾਂ ਨੇ ਕਿਹਾ ਜੀ 25 ਹਜ਼ਾਰ ਘਟਾ ਦਿੰਦੇ ਇਹ ਤੋਂ ਵੱਧ ਨਹੀਂ ਘਟਾ ਸਕਦੇ ਉਹਦੇ ਬਾਅਦ ਦੇ ਵਿੱਚ ਮੈਨੂੰ ਦੱਸਿਆ ਕਿ ਪੌਣੇ 2 ਲੱਖ ਰੁਪਈਆ ਪਤਾ ਨਹੀਂ ਉਹਨਾਂ ਨੇ ਕਿੱਦਾਂ ਬਚਾ ਲਏ ਨੇ ਫੜ ਤੜ ਕੇ ਆਪਣੀ ਮਾਂ ਦਾ ਇਲਾਜ ਕਰਾਇਆ ਸੋ ਅੱਜ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਪੰਜਾਬੀਓ ਤੁਹਾਡਾ ਇਲਾਜ ਜਿਹੜਾ ਭਗਵੰਤ ਮਾਨ ਜੀ ਨੇ ਅਰਵਿੰਦ ਕੇਰੀਵਾਲ ਜੀ ਨੇ ਫਰੀ ਕਰਤਾ ਤੁਹਾਨੂੰ ਸਿਹਤ ਵਾਦੇ ਸੋਚਣ ਦੀ ਲੋੜ ਦੇਈ ਸਾਡੀ ਸਰਕਾਰ ਦੋ ਜੰਦਿਆਂ ਦੇ ਉੱਤੇ ਐਜੂਕੇਸ਼ਨ ਤੇ ਸਿਹਤ ਦੇ ਉੱਤੇ ਕੰਮ ਕਰਦੀ ਹੈ ਬਹੁਤ ਲੋਕ ਵਿਰੋਧੀ ਗੱਲਾਂ ਕਰਦੇ ਸੀਗੇ ਆ ਦੇਖੋ ਤੁਹਾਡੇ ਸਾਹਮਣੇ ਬੈਠਾ ਸਲੱਖਣ ਸਿੰਘ ਆ ਇਹਦਾ ਕਾਰਡ ਹੈ ਇਹ ਲਾਜ ਕਦਾ ਗਿਆ ਜ਼ਦਾਵਾ ਹਸਪੀਟਲ ਤੇ ਹੁਣੇ ਇਹਦੇ ਪਰਿਵਾਰ ਦੇ ਮੈਂਬਰ ਨਾਲ ਨੇ ਇਹ ਨੂੰ ਕਹਿੰਦੇ ਸਦਾ ਪੱਗਵਾਂਸੇ ਮਾਨ ਦੀ ਸਰਕਾਰ ਇਹਨੂੰ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਲੋਕਾਂ ਦੀ ਸਿਹਤ ਦਾ ਖਿਆਲ ਜਿਹੜਾ ਰੱਖਦੀ ਆ ਲੋਕਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਜਿਹੜਾ ਖਿਆਲ ਰੱਖਦੀ ਆ ਸੋ ਮੈਂ ਫਿਰ ਦਵਾਦਾ ਤੁਹਾਡੇ ਨਾਲ ਗੱਲ ਕਰਦਾ ਪਰ ਮੈਂ ਸਦਾ ਸਲੱਖਣ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ 2 ਮਿੰਟ ਜਿਹੜਾ ਗੱਲ ਵੀ ਕਰ ਲ ਗਏ ਆਪਣੇ ਹੱਥੀ ਤੁਹਾਨੂੰ ਇਹ ਕਾਰ ਜਿਹੜਾ ਉਹ ਦਿਖਾਉਣਗੇ ਸਦਾ ਸਲੱਖਣ ਸਿੰਘ ਜੀ ਹਾਲੋ ਸਾ ਦੱਸੋ ਨੰਨੂ ਆਪਣੀ ਬੱਸ ਸਾਰੇ ਬੋਲੋ ਕਿਉਂਕਿ ਹਸਪਤਾਲ ਤੋਂ ਆਏ ਜੇ بڑے ਹਸਪਤਾਲ ਤੋਂ ਆਏ ਆ ਬੋਲੋ ਸਾ ਚੜਦਾ ਹਾਂ ਵਧੀਆ ਲਾਜ ਆ ਹਾਂ ਚਲੋ ਆ ਤੁਰ ਬੋਲਦੇ ਪਰਿਵਾਰ ਮੈਂਬਰ ਆ ਸਾਡੀ ਭੈਣ ਬੋਲੂਗੀ ਆ ਇਹ ਲਾਜ ਕਰਾ ਕੇ ਆਈ ਨਾ ਤੇ ਆ ਵੀ ਹਸਪਤਾਲ ਸੀ ਆ ਤੁਸੀਂ ਬੋਲੋ ਕਹਿੰਦੇ ਮੈਨੂੰ ਸਾ ਚੜਦਾ ਤੁਸੀਂ ਬੋਲੋ ਸਰ ਪਹਿਲਾਂ ਧੰਨਵਾਦ ਕਰਦੀ ਆ ਉਹਨਾਂ ਨੇ ਫੋਨ ਕਿਸ਼ੇ ਕਰਿਆ ਚਲਾਇਆ ਵਾ ਕਾਟ ਕਿਉਂਕਿ ਇਹ ਕਾਟ ਬਿਨਾ ਸਾਡਾ ਕੋਈ ਪਤਾ ਨਹੀਂ ਲੱਗਣਿਆ ਹਾਨੂੰ ਕੀ ਕੀ ਕਿ ਬੰਦਾ ਜ ਸਾਡਾ ਪ੍ਰੈਸ਼ਰ ਚ ਆ ਜਾਂਦਾ ਮੇਰਾ ਉਹ ਹਾਲ ਹੋ ਗਿਆ ਸੀ ਫਿਰ ਇੱਕ ਦਿਨ ਮੈਨੂੰ ਇਹ ਕਾਟ ਬਾਰੇ ਜਾਣਕਾਰੀ ਪਤਾ ਲੱਗਾ ਤੇ ਮੈਂ ਡੈਡੀ ਜੀ ਨੂੰ ਲੈ ਕੇ ਸਰਕਾਰੀ ਹਸਪੀਟਲ ਗਈ ਉਹਨਾਂ ਨੇ ਪੁੱਛਿਆ ਕਹਿੰਦੇ ਕਿ ਹਾਂ ਤੁਹਾਡਾ ਕਾਟ ਬਣ ਜੇਗਾ ਵੀਰ ਵਾਰ ਮੈਂ ਇਹ ਕਾਟ ਅਪਲਾਈ ਕੀਤਾ ਸ਼ੁੱਕਰਵਾਰ ਇਹ ਕਾਰਡ ਮੈਨੂੰ ਮਿਲਿਆ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਹਾਨੂੰ 10-15 ਦਿਨ ਲੱਗ ਜਾਣਗੇ ਕਾਰਡ ਮਿਲਦਿਆ ਜੇ ਤੁਹਾਨੂੰ ਅਵਰਜੈਂਸੀ ਲੋੜ ਆ ਤੋ ਇੱਕ ਅਡਵਾ ਸਕਦੇ ਜੀ ਅਹੀਂ ਸ਼ੁੱਕਰਵਾਰ ਹੀ ਕਾਰਡ ਕਟਵਾ ਕੇ ਸ਼ਨੀਵਾਰ ਰਾਤੀ ਉਹਨਾਂ ਨੇ ਐਡਮਿਟ ਕਰਵਾਇਆ ਉਹਨਾਂ ਦਾ ਅਵਰਜੈਂਸੀ ਆਪਰੇਸ਼ਨ ਹੋਇਆ ਵਾ ਤੇ 3 ਸਟੰਟ ਭਏ ਇਹਨਾਂ ਨੂੰ ਤੇ ਬਹੁਤ ਮੈਂ ਧੰਨਵਾਦ ਕਰਦੀ ਹਾਂ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਨੂੰ ਇੰਨੀ ਸਹੂਲਤ ਦਿੱਤੀ ਆ ਨਹੀਂ ਤੇ ਇਹ ਸਹੂਲਤ ਬਿਨਾ ਕਹੇ ਜੋਗੇ ਨਹੀਂ ਥੋੜਾ ਵੀ ਪੈਸਾ ਵੀ ਨਾ ਕਰਨਾ ਨਹੀਂ ਨਹੀਂ ਸਰ ਕੋਈ ਪੈਸਾ ਨਹੀਂ ਲੱਗਾ ਬਾਜੀ ਪਹਿਲਾਂ ਕਦੀ ਇਸ ਤਰ੍ਹਾਂ ਹੋਇਆ ਜੀ ਜਦੋਂ ਤੁਸੀਂ ਮੋਦੀ ਸਾਹਿਬ ਦਾ ਵੀ ਕਾਰਡ ਕਈ ਵਾਰ ਦੇਖਿਆ ਉਹ ਚੱਲਦਾ ਹੀ ਨਹੀਂ ਸੀਗਾ ਤੇ ਭਗਵਾਨ ਮਨ ਸਾਹਿਬ ਦਾ ਸਰਕਾਰ ਨੂੰ ਪਹਿਲੇ ਲੋਡ ਹੀ ਨਹੀਂ ਕਦੀ ਪਈ ਡੈਡੀ ਹੁਣਾਂ ਨੂੰ ਪ੍ਰੋਬਲਮ ਹੀ ਹੁਣ ਹੋਈਗੀ ਇੱਕ ਵਾਰੀ ਪਈ ਸੀ ਮੈਨੂੰ ਕਾਰਡ ਦੀ ਲੋਡ ਜਦੋਂ ਮੇਰੀ ਬੇਟੀ ਨਹੀਂ ਠੀਕ ਹੈ ਤੇ ਉਦੋਂ ਕਾਰਡ ਚੱਲਿਆ ਸੀ ਠੀਕ ਹੈ ਠੀਕ ਹੈ ਬਾਜੀ ਬੱਸ ਹਾਂ ਠੀਕ ਹਾਂਜੀ ਆ ਠੀਕ ਤੁਸੀਂ ਦੇਖੋ ਹੁਣ ਐਨਦਰ ਨੂੰ ਇੱਕ ਹੋਰ ਗੱਲ ਦੱਸੀ ਭੈਣ ਜੀ ਨੇ ਮੈਂ ਉਹਨੂੰ ਪੁੱਛਿਆ ਕਿ ਤੁਹਾਨੂੰ ਪਤਾ ਇਹ ਲਾਗਤ ਤੇ ਕਿੰਨੇ ਪੈਸੇ ਲੱਗੇ ਡਾਕਟਰ ਨੇ ਦੱਸਿਆ ਇਹ ਕਹਿੰਦੇ ਜੀ ਡਾਕਟਰਾਂ ਨੇ ਕਹਿ ਤਾਨੂੰ ਦੱਸਣ ਦੀ ਲੋੜ ਨਹੀਂ ਤੁਹਾਡਾ ਕੋਈ ਪੈਸਾ ਨਹੀਂ ਲੱਗਾ ਇਹ ਦੇਖੋ ਮੈਂ ਮੈਂ ਪੁੱਛ ਰਿਹਾ ਸੀਗਾ ਤੇ ਤਿੰਨ ਸਟੈਂਟ ਪਏ ਤੁਹਾਡੇ ਕੋਲ ਡਾਕਟਰ ਨੇ ਕਿੰਨੇ ਪੈਸੇ ਕੱਟੇ ਕਹਿੰਦੇ ਸਾਨੂੰ ਡਾਕਟਰਾਂ ਨੇ ਕਹਿਤਾ ਕਿ ਤੁਹਾਡਾ ਇਹਨਾਂ ਕੋਈ ਮਸਬਲ ਦੀ ਕਾਰਡ ਆ ਗਿਆ ਤਿੰਨ ਸਟੈਂਟ ਪਾ ਕੇ ਸਰਜਰੀ ਕਰਾ ਕੇ ਤੇ ਸਰਦਾਰ ਸਲੱਖਣ ਸਿੰਘ ਜੜੀ ਤੁਹਾਡੇ ਸਾਹਮਣੇ ਬੈਠਿਆ ਸਦਾ ਭਗਵੰਤ ਸਿੰਘ ਮਾਨ ਜੀ ਕਰਕੇ ਤੇ ਅਰਵਿੰਦ ਕੇ ਜੀ ਕੇ ਜੀ ਕਰਕੇ ਤੋਂ ਮੈਂ ਇਹ ਤੁਹਾਡੇ بھائی ਸਮੁੱਚੇ ਸੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਹੈ ਮਾਨ ਸਰਕਾਰ ਨੇ ਹਰ ਬੰਦੇ ਨੂੰ ਆਪਣਾ ਕਾਰਡ ਜਿਹੜਾ ਬਣਾਉਣਾ ਚਾਹੀਦਾ ਆਪਣਾ ਆਧਾਰ ਕਾਰਡ ਆਪਣਾ ਵੋਟਰ ਕਾਰਡ ਲੈ ਕੇ ਹਰ ਬੰਦਾ ਆਪਣਾ ਕਾਰਡ ਬਣਾਵੇ ਤੇ ਇਸ ਕਾਰਡ ਦਾ ਜਿਹੜਾ ਫਾਇਦਾ ਲਵੇ ਮੈਂ ਇਹ ਟਾਡੇ ਬਾਈਕ ਕੀ ਨਾ ਚਾਹੁੰਦਾ ਸੀ ਸਰ ਹੁਣ ਤੱਕ ਕਿੰਨੇ ਕਾਰਡ ਬਣ ਚੁੱਕੇ ਆ ਜੀ ਪੂਰੇ ਪੰਜਾਬ ਦੇ ਮੇਰਾ ਖਿਆਲ 2.5 ਤੋਂ 3 ਲੱਖ ਬਣ ਗਿਆ ਹਾਂ ਇਹ ਬਣ ਜੂਗਾ ਅਗਲੇ 2-3 ਮਹੀਨੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਹਲਕਿਆਂ ਦੇ ਵਿੱਚ ਅਸੀਂ ਆਪਣੇ ਟੀਮਾਂ ਵੀ ਲਾਈਆਂ ਸੈਂਟਰ ਵੀ ਖੋਲੇ ਆ ਸੈਂਟਰਾਂ ਤੇ ਚੱਲਦਾ ਕਿਉਂਕਿ ਕਈਆਂ ਥਾਵਾਂ ਤੇ نیٹ ਘਟ ਜਾਂਦਾ ਇੰਟਰਨੈਟ ਤੇ ਕੰਮ ਆ ਸਹ ਸਜੇ ਚੱਲ ਰਿਹਾ ਪਰ ਜਿੰਨਾ ਤੇ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਜਾਤ ਪਾਤ ਤੋਂ ਉੱਪਰ ਉੱਠ ਕੇ ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਹ ਪ੍ਰਕਿਰਿਆ ਉਹਨਾਂ ਤੱਕ ਜਾਰੀ ਰੂਗੀ ਪੂਰੇ ਪੰਜਾਬੀਆਂ ਦੇ ਜਿਹੜੇ ਹੈ ਹੈਲਥ ਕਾਰਡ ਜਿਹੜੇ ਬਣਾ ਕੇ ਛੱਡਾ ਸਰਵਰ ਸਾਹਿਬ ਇੱਕ ਅਖਬਾਰ ਕਿੰਨੇ ਪਰਸੈਂਟ ਜਿਹੜੇ ਹਸਪਤਾਲ ਨੇ ਤੁਸੀਂ ਅਕਵਾਇਰ ਕਰ ਚੁੱਕੇ ਹੋ ਕਿ ਉੱਥੇ ਇੱਕ ਆਰ ਚੱਲੇਗਾ ਜੀ ਨਹੀਂ ਜੀ ਇਹ ਤਾਂ ਲਗਭਗ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਪੂਰੇ ਪੰਜਾਬ ਕਿੰਨੇ ਕਿਹੜੇ ਕਿੰਨੇ ਹਸਪਤਾਲ ਨਹੀਂ ਇਹ ਮੇਰੇ ਖਿਆਲ ਨਾਲ ਪੰਜ ਤਬਾਸਰ ਤੋਂ ਵੱਧ ਹਫਤਾ ਹੋ ਗਿਆ ਜਿੰਨਾ ਦਾ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਹੈ ਜੀ ਸਰਕਾਰੀ ਹਸਪਤਾਲਾਂ 'ਚ ਕੋਈ ਨਹੀਂ ਪ੍ਰਾਈਵੇਟ ਹਸਪਤਾਲ ਦੀ ਜਿੱਦਾਂ ਰਜ਼ਾਵਾ ਹਸਪਤਲ ਤੋਂ ਆਏ ਹੁਣੇ ਪ੍ਰਾਈਵੇਟ ਹਸਪਤਲ ਤੋਂ ਆਏ ਅਸੀਂ ਵੱਲ ਕੋਸ਼ਿਸ਼ ਕਰ ਰਹੇ ਹਾਂ ਕਿ 100% ਜਿਹੜੇ ਕਾਰਡ ਦੇ ਨਾਲ ਹਸਪਤਾਲ ਜਿਹੜੇ ਜੁੜ ਜਾ ਜੇਕਰ ਕੋਈ ਇਲਾਜ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ ਤੇ ਉਹਦੇ ਵਾਸਤੇ ਕੀ ਤਜ਼ਵੀਜ਼ ਰੱਖੀ ਗਈ ਹੈ ਕੋਈ ਕਾਨੂੰਨੀ ਕਾਰਵਾਈ ਉਸ ਹਸਪਤਾਲ ਤੇ ਹੋਏਗੀ ਸਰ ਨਹੀਂ ਨਹੀਂ ਉਹ ਹਸਪਤਾਲ ਜਿਹੜਾ ਸਾਡੀ ਲਿਸਟ ਦੇ ਵਿੱਚ ਹੋਊਗਾ ਜੇ ਉਹ ਇਲਾਜ ਨਹੀਂ ਕਰੂਗਾ ਤੇ ਲਾਜਵੀ ਸਰਕਾਰ ਉਹਦੇ ਖਿਲਾਫ ਕਾਰਵਾਈ ਕਰੂਗੀ ਪਰ ਮੇਰੀ ਲੋਕਾਂ ਨੂੰ ਬੇਨਤੀ ਆ ਕਿ ਤੁਸੀਂ ਜਿੱਥੇ ਤੁਹਾਨੂੰ ਲੱਗੇ ਕਿ ਲਾਜ ਨਹੀਂ ਹੋ ਰਿਹਾ ਉੱਥੇ ਆਪਣੇ ਸਬੰਧਤ ਐਸਐਮਓ ਨੂੰ ਸ਼ਿਵ ਸੱਜਣ ਨੂੰ ਸਾਡੀ ਪਾਰਟੀ ਦੇ ਲੀਡਰਾਂ ਨੂੰ ਸਾਡੇ ਹਲਕਾ ਚਾਦ ਨੂੰ ਸਾਡੇ ਬਲਾਕ ਪ੍ਰਧਾਨ ਨੂੰ ਉਸ ਪਿੰਡ ਦੇ ਸਰਪੰਚ ਨੂੰ ਤੁਸੀਂ ਦਸਣਾ ਹੀ ਆਪੇ ਉਹਦਾ ਲਾਜ ਕਰਾ ਕੇ ਦੋ ਰਿਵਾਸਾ ਫੋਆ ਉਡ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਆਪਣੇ ਚਿਹਤਿਆਂ ਦੀਆਂ ਪੱਟੀਆਂ ਬਣਾਏਗੀ ਉਹਨਾਂ ਦੇ ਕਾਰਡ ਬਣਨੇ ਆ ਜਿਹੜੇ ਬੰਦੇ ਕੰਮ ਕਰਦੇ ਜਿਹੜੇ ਬੰਦੇ ਫੋਆਵਾਂ ਡਾਵੇ ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੰਮ ਕੀਤਾ ਆਪਣੇ ਚਿਹਤਿਆਂ ਆਲਾ ਸਾਰਾ ਆਮ ਆਦਮੀ ਪਾਰਟੀ ਦੀ ਇੱਕ ਅਗਵਾਦੀ ਹਰ ਪੰਜਾਬੀ ਦਾ ਕਾਰਡ ਬਣੂ ਜੀ ਕਿਸੇ ਨੂੰ ਕਿਸ ਦੀਆਂ ਗੱਲਾਂ ਚਾਉਣ ਦੀ ਲੋੜ ਨਹੀਂ ਕੋਈ ਕੋੜਾ ਕੌਣ ਕਹਿੰਦਾ ਕੀ ਕਹਿੰਦਾ ਮੈਂ ਤੁਹਾਨੂੰ ਕਹਤਾਂ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਪੰਜਾਬੀ ਦਾ ਕਾਰਡ ਬਣਾਵਾ ਕੇ ਕਰਾਉਣ ਦੀ ਕੋਈ ਲੋੜ ਨਹੀਂ ਬੜੇ ਜੋਰ ਸ਼ੋਰ ਨੇ ਕੰਮ ਉੱਠਿਆ ਸੀਗਾ ਨਾਲ ਹੀ ਠੱਪ ਹੋ ਗਿਆ ਕਾਰਨ ਕੀ ਹੈ ਕਿ ਕਿੱਥੇ ਠੱਪ ਹੋ ਗਿਆ ਜੀ ਸ਼ੁਰੂ ਆ ਕਹਿੰਦੇ ਬੰਦੇ ਨਹੀਂ ਓਏ ਕਿੱਥੇ ਬਾਬਾ ਜੀ ਕਿੱਥੇ ਜਾ ਤੂੰ ਕਿੱਥੇ ਲਓ ਤੁਹਾਡਾ ਕਾਰਡ ਬਣਾ ਲੀਏ ਲਓ ਸਾਰੇ ਨੇ ਬਣਾਓ ਲਾ ਬੜਾਦਾ ਨੇ ਸਾਰੇ মিডিਆ ਦੇ ਆਹ ਸਾਰੇ ਟਾਈਮ ਦਾ ਖੋਦ ਤੂੰ ਮੈਂ ਕਰਦਾ ਇੱਥੇ ਸੈਂਟਰ ਦੇ ਵਿੱਚ ਸਭ ਤੋਂ ਪਹਿਲਾਂ ਸਾਰੇ মিডিਆ ਦੇ ਬਣਾਉਂਦੇ ਆਹ ਮੈਂ ਸੁਣੋ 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 ਮੇਰੀ ਗੱਲ ਸੁਣੋ ਸਾਰੇ মিডিਆ ਦੇ ਸਾਥੀ ਮੈਂ ਸਿਵਲ ਸਜਨ ਦੀ ਡਿਊਟੀ ਲਾਉਣਾ ਤੁਸੀਂ ਸਾਰੇ ਜਾਣੇ ਮੈਥਿਊ ਸੱਜ ਦੀ ਹੁਣੇ ਡਿਊਟੀ ਲਾ ਦੇਣਾ ਪੀਸੀ ਖਤਮ ਹੋਣ ਤੋਂ ਬਾਅਦ ਸਾਰੇ ਅੰਬਸਾ ਤੇ ਜਰਨਲਿਸਟ ਜਿਹੜੇ ਆਪਣਾ ਕਾਰ ਬਣਾਓ ਮੈਂ ਤੁਹਾਨੂੰ